ਪੰਜਾਬ ਵਿੱਚ ਭਾਰਤੀ ਜਨਤਾ ਪਾਰਟੀ ਨੇ 2027 ਦੀਆਂ ਚੋਣਾਂ ਨੂੰ ਲੈ ਕੇ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਹਨ। ਭਾਰਤੀ ਜਨਤਾ ਪਾਰਟੀ ਵੱਲੋਂ ਆਪਣੇ ਅਹੁਦੇਦਾਰ ਨਿਯੁਕਤ ਕੀਤੇ ਜਾ ਰਹੇ ਹਨ। ਮੰਡਲ ਪ੍ਰਧਾਨ ਭਾਰਤੀ ਜਨਤਾ ਪਾਰਟੀ ਦਾ ਮੁੱਖ ਅੰਗ ਹੈ ਅਤੇ ਜਿਸ ਨੂੰ ਲੈ ਕੇ ਇਹ ਤਿਆਰੀਆਂ ਕੀਤੀਆਂ ਗਈਆਂ ਹਨ। ਮੰਡਲ ਕੋਟਕਪੂਰਾ ਤੋਂ ਪ੍ਰਧਾਨ ਮਨਜੀਤ ਸਿੰਘ ਨੇਗੀ ਨੂੰ ਭਾਰਤੀ ਜਨਤਾ ਪਾਰਟੀ ਵੱਲੋਂ ਥਾਪਿਆ ਗਿਆ ਹੈ। ਅੱਜ ਕੋਟਕਪੂਰਾ ਦੀ ਅਗਰਵਾਲ ਧਰਮਸ਼ਾਲਾ ਵਿੱਚ ਇੱਕ ਸਾਦਾ ਸਮਾਗਮ ਰੱਖ ਕੇ ਮੰਡਲ ਪ੍ਰਧਾਨ ਮਨਜੀਤ ਸਿੰਘ ਨੇਗੀ ਦਾ ਮੂੰਹ ਮਿੱਠਾ ਕਰਵਾਇਆ ਗਿਆ ਅਤੇ ਉਹਨਾਂ ਨੂੰ ਫੁੱਲਾਂ ਦੇ ਹਾਰ ਪਹਿਨਾਏ ਗਏ। ਇਸ ਮੌਕੇ ਦੇ ਉੱਤੇ ਜ਼ਿਲ੍ਹਾ ਫਰੀਦਕੋਟ ਦੀ ਭਾਜਪਾ ਟੀਮ ਦੇ ਆਗੂ ਅਤੇ ਅਹੁਦੇਦਾਰ ਜਿੱਥੇ ਸ਼ਾਮਲ ਹੋਏ, ਉੱਥੇ ਵੱਡੀ ਗਿਣਤੀ ਵਿੱਚ ਵਰਕਰਾਂ ਨੇ ਵੀ ਹਿੱਸਾ ਲਿਆ। ਇਸ ਮੌਕੇ ਦੇ ਉੱਤੇ ਮਨਜੀਤ ਸਿੰਘ ਨੇਗੀ ਨੂੰ ਭਾਜਪਾ ਮੰਡਲ ਕੋਟਕਪੂਰਾ ਦਾ ਪ੍ਰਧਾਨ ਬਣਨ ਤੇ ਭਾਜਪਾ ਦੇ ਅਹੁਦੇਦਾਰਾਂ ਵੱਲੋਂ ਸਵਾਗਤ ਕਰਦੇ ਹੋਏ ਵਧਾਈ ਦਿੱਤੀ ਗਈ।
ਮੰਡਲ ਪ੍ਰਧਾਨ ਕੋਟਕਪੂਰਾ ਚੁਣਿਆ ਹੈ, ਕੀ ਕਹਿਣਾ ਚਾਹੋਗੇ?
ਅੱਜ ਭਾਰਤੀ ਜਨਤਾ ਪਾਰਟੀ ਦੇ ਮੰਡਲ ਕੋਟਕਪੂਰਾ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਸਾਡੇ ਮਨਜੀਤ ਸਿੰਘ ਨੇਗੀ, ਜੋ ਪਾਰਟੀ ਦੇ ਵੱਖ-ਵੱਖ ਅਹੁਦਿਆਂ ਤੇ ਬਖੂਬੀ ਕੰਮ ਕਰ ਚੁੱਕੇ ਹੈ, ਉਹਨਾਂ ਦੀਆਂ ਸੇਵਾਵਾਂ ਨੂੰ ਦੇਖਦੇ ਹੋਏ ਅੱਜ ਮੰਡਲ ਪ੍ਰਧਾਨ ਦੀ ਜ਼ਿੰਮੇਵਾਰੀ ਸੌਂਪੀ ਹੈ। ਸਾਨੂੰ ਪੂਰੀ ਉਮੀਦ ਹੈ, ਇਹ ਆਪਦੀ ਮੰਡਲ ਪ੍ਰਧਾਨ ਦੀ ਜ਼ਿੰਮੇਵਾਰੀ ਜਿਵੇਂ ਪਹਿਲਾਂ ਅਹੁਦਿਆਂ ਤੇ ਵਧੀਆ ਕੰਮ ਕਰਦੇ ਰਹੇ ਹੈ, ਤਨਦੇਹੀ ਨਾਲ ਨਿਭਾਉਣਗੇ। ਆਉਣ ਵਾਲੀਆਂ ਮਿਊਨਿਸਪੈਲਿਟੀ ਦੀਆਂ ਚੋਣਾਂ ਤੇ 27 ਦੇ ਵਿੱਚ ਜਿਹੜੀ ਐਮਐਲਏ ਦੇ ਇਲੈਕਸ਼ਨ ਹੋਣੇ ਆ, ਉਹਦੇ ਵਿੱਚ ਚੰਗਾ ਯੋਗਦਾਨ ਪਾ ਕੇ ਇੱਥੋਂ ਐਮਐਲਏ ਬਣਾ ਕੇ ਤੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਉਣ 'ਚ ਯੋਗਦਾਨ ਪਾਉਣਗੇ। ਜਿੱਥੇ ਮੈਂ ਮਨਜੀਤ ਸਿੰਘ ਨੇਗੀ ਨੂੰ ਅੱਜ ਵਧਾਈ ਦਿੰਦਾ ਤੇ ਵਿਸ਼ਵਾਸ ਦਿਵਾਉਣਾ, ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਤੇ ਪਾਰਟੀ ਦੀ ਚੜ੍ਹਦੀ ਕਲਾ ਲਈ ਅਸੀਂ ਸਾਰੀ ਬਤੌਰ ਟੀਮ ਕੰਮ ਕਰਾਂਗੇ।
ਹਾਂਜੀ ਨੇਗੀ ਜੀ, ਅੱਜ ਤੁਹਾਨੂੰ ਪਾਰਟੀ ਦੇ ਮੰਡਲ ਪ੍ਰਧਾਨ ਬਣਿਆ, ਕੀ ਕਹਿਣਾ ਚਾਹੋਗੇ?
ਮੈਂ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕਰਦਾ। ਪਹਿਲਾਂ ਤਾਂ ਮੰਡਲ ਪ੍ਰਧਾਨ ਬਣਾ ਕੇ ਜੋ ਪਾਰਟੀ ਨੇ ਮੈਨੂੰ ਮਾਣ ਬਖਸ਼ਿਆ ਹੈ, ਮੈਂ ਆਪਦਾ ਯੋਗਦਾਨ ਪਾਊਂਗਾ, ਸਾਰਿਆਂ ਦਾ ਸਹਿਯੋਗ ਲਵਾਂਗਾ ਤੇ ਪਾਰਟੀ ਨੂੰ ਚੜ੍ਹਦੀ ਕਲਾ ਵੱਲ ਲੈ ਕੇ ਜਾਊਂਗਾ।
ਨੂੰ ਮੰਡਲ ਪ੍ਰਧਾਨ ਕੋਟਕਪੂਰਾ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ, ਇਸ ਤਰੀਕੇ ਦੀ ਜਿਹੜੀ ਪਾਰਟੀ ਨੂੰ
ਭਾਰਤੀ ਜਨਤਾ ਪਾਰਟੀ ਵੱਲੋਂ ਮੰਡਲ ਕੋਟਕਪੂਰਾ ਦਾ ਜਿਹੜੇ ਪ੍ਰਧਾਨ ਦੇ ਤੌਰ ਤੇ ਮਨਜੀਤ ਨੇਗੀ ਜੀ ਕੰਮ ਕਰ ਰਹੇ ਆ, ਇਹਨਾਂ ਨੂੰ ਪ੍ਰਧਾਨ ਦਾ ਜੋ ਅੱਜ ਸਰੋਪਾ ਪਾ ਕੇ ਤੇ ਇਹਨਾਂ ਦਾ ਮਾਨ ਸਨਮਾਨ ਕਰਕੇ ਜੋ ਪਾਰਟੀ ਦੇ ਸੀਨੀਅਰ ਆਗੂਆਂ ਨੇ ਪਾਰਟੀ ਦੇ ਹੁਕਮ ਨਾਲ ਮੇਰੇ ਨਾਲ ਰਲ ਕੇ ਅੱਜ ਇਹਨਾਂ ਦਾ ਮੂੰਹ ਮਿੱਠਾ ਕਰਾ ਕੇ ਇਹਨਾਂ ਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ, ਇਹਨਾਂ ਨੂੰ ਗੱਦੀ ਤੇ ਬਹਾਇਆ, ਮੈਂ ਇਹਨਾਂ ਦਾ ਸਵਾਗਤ ਕਰਦਾ।